ਪਿਆਰੇ ਵਿਦਿਆਰਥੀਓ, ਆਪ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਆਪਾਂ ਮੈਰੀਟੋਰੀਅਸ ਦਾ ਜੋ ਐਂਟਰੈਂਸ ਪੇਪਰ ਹੋਇਆ ਸੀਗਾ, ਉਹਦੀ ਮੈਥ ਦੀ ਆਨਸਰ ਕੀ ਬਣਾਉਣ ਜਾ ਰਹੇ ਹਾਂ। ਸੋ ਉਮੀਦ ਹੈ ਤੁਸੀਂ ਪਸੰਦ ਕਰੋਗੇ। ਪਹਿਲਾ ਪ੍ਰਸ਼ਨ ਹੈ ਇਹਦਾ, what is the ordinate in P, ਜਿਹੜਾ ਪੁਆਇੰਟ ਮੈਂਸ਼ਨ ਕੀਤਾ 2, -2। ਹੁਣ ਇਹਦੇ 'ਚ ਆਪਾਂ ਜਦੋਂ ਕੋਆਰਡੀਨੇਟ ਜਿਓਮੈਟਰੀ ਪੜ੍ਹਦੇ ਹਾਂ, ਉਹਦੇ 'ਚ ਐਕਸ ਐਕਸਿਸ ਦਾ ਕੋਆਰਡੀਨੇਟ ਹੁੰਦਾ ਐਬਸੀਸਾ ਅਤੇ ਵਾਈ ਐਕਸਿਸ ਦਾ ਕੋਆਰਡੀਨੇਟ ਹੁੰਦਾ ਆਰਡੀਨੇਟ। ਸੋ ਇੱਥੇ ਆਰਡੀਨੇਟ ਬਾਰੇ ਪੁੱਛਿਆ, ਤਾਂ ਇਸ ਕਰਕੇ ਇਹਦਾ ਆਨਸਰ ਬਣੂਗਾ ਬੀ। ਅਗਲਾ ਪ੍ਰਸ਼ਨ ਹੈ, the end points of diameter of circle are 2, -4 and -3, 1, then radius of the circle is। ਦੇਖੋ, ਆਪਾਂ ਨੂੰ ਐਂਡ ਪੁਆਇੰਟਸ ਦਿੱਤੇ ਆ ਸਰਕਲ ਡਾਇਆਮੀਟਰ ਦੇ। ਜੇਕਰ ਆਪਾਂ ਨੂੰ ਐਂਡ ਪੁਆਇੰਟਸ ਗਿਵਨ ਹੈ, ਐਂਡ ਪੁਆਇੰਟ ਤੋਂ ਅਗਰ ਆਪਾਂ ਡਿਸਟੈਂਸ ਫਾਈਂਡ ਕਰਕੇ ਜੇ ਉਹਦਾ ਅੱਧ ਕਰ ਦਈਏ ਤਾਂ ਆਪਣੇ ਕੋਲ ਰੇਡੀਅਸ ਮਿਲ ਆ ਸਕਦੀ ਹੈ। ਸੋ ਇਸ ਕਰਕੇ ਜੇ ਤੁਸੀਂ ਇਹਨਾਂ ਦੋਨਾਂ ਦਾ ਡਿਸਟੈਂਸ ਕੱਢ ਲਓ, ਇਹਨਾਂ ਦੋਨਾਂ ਪੁਆਇੰਟਾਂ ਦਾ ਡਿਸਟੈਂਸ ਕੱਢ ਕੇ ਉਹਦਾ ਅੱਧ ਕਰੋਗੇ ਤਾਂ ਤੁਹਾਡੇ ਕੋਲ ਆਨਸਰ ਬਣੇਗਾ A option, is 5 under root 2 upon 2 units। ਅਗਲਾ ਪ੍ਰਸ਼ਨ ਆਪਣੇ ਕੋਲ, in figure find the value of x for which DE parallel to BC। So DE line ਜਿਹੜੀ ਆ, line DE parallel to BC, ਇਹ ਲਾਈਨ ਦੋਨੇ ਲਾਈਨਸ ਪੈਰਲਲ ਹੈ। ਸੋ ਅਕੋਰਡਿੰਗ ਟੂ ਗਿਵਨ ਇਹ ਦੋਨੇ ਟ੍ਰਾਇੰਗਲ ਸਿਮਿਲਰ ਬਣਨਗੀਆਂ। ਸੋ ਜਦੋਂ ਤੁਸੀਂ ਸਿਮਿਲੈਰਿਟੀ ਰੂਲ ਲਗਾਓਗੇ ਇੱਥੇ, ਸੋ ਆਪਸ਼ਨ ਬਣਦੀ ਹੈ ਤੁਹਾਡੇ ਕੋਲ ਡੀ। ਸੋ x ਦੀ ਵੈਲਿਊ ਬਣ ਰਹੀ ਹੈ ਆਪਣੇ ਕੋਲ 2, option number D। Next question, question number 34। ਇੱਥੇ ਦੋ ਇਕੁਏਸ਼ਨਸ ਗਿਵਨ ਆਪਣੇ ਕੋਲ, 37x 53y 320 and 53x 37y 400, find x y। ਹੁਣ ਇਹਦੇ ਦੋ ਤਰੀਕੇ ਕਰਨ ਦੇ, ਜਾਂ ਤਾਂ ਦੋਨਾਂ ਇਕੁਏਸ਼ਨਸ ਦੇ ਕੋਫੀਸ਼ੀਐਂਟ ਸੇਮ ਬਣਾ ਕੇ, x ਤੇ y ਦੇ ਕੋਫੀਸ਼ੀਐਂਟ ਸੇਮ ਬਣਾ ਕੇ ਇਹਨੂੰ ਸੋਲਵ ਕੀਤਾ ਜਾ ਸਕਦਾ, ਜਾਂ ਫਿਰ ਇੱਕ ਹੋਰ ਤਰੀਕਾ, ਦੋਨਾਂ ਇਕੁਏਸ਼ਨਸ ਨੂੰ ਐਡ ਕਰਕੇ ਦੇਖੋ। ਜੇਕਰ ਆ ਦੋਨੇ ਇਕੁਏਸ਼ਨਸ ਨੂੰ ਤੁਸੀਂ ਆਪਸ 'ਚ ਐਡ ਕਰਦੇ ਹੋ ਤਾਂ ਤੁਹਾਡੇ ਕੋਲ ਇੱਕ ਇਕੁਏਸ਼ਨ ਬਣ ਕੇ ਆਉਂਦੀ ਹੈ 90x 90y equal to 720। ਸੋ ਇਹਦੇ ਅਕੋਰਡਿੰਗ ਜੇ ਤੁਸੀਂ x 90 common ਕੱਢ ਕੇ x y ਦੀ ਵੈਲਿਊ ਦੇਖੋਗੇ, it will be 8। So option ਬਣ ਰਹੀ ਹੈ ਤੁਹਾਡੇ ਕੋਲ ਸੀ। ਅਗਲਾ ਪ੍ਰਸ਼ਨ ਹੈ, in an AP what is the value of first n even natural numbers?
ਇੱਥੇ ਵੈਲਿਊ ਲਿਖੀ ਹੈ ਕੁਐਸਚਨ ਦੇ ਵਿੱਚ ਇਹਨਾਂ ਨੇ, ਬਟ ਇਹਨਾਂ ਨੇ ਪੰਜਾਬੀ ਵਰਜਨ 'ਚ ਜੇ ਤੁਸੀਂ ਦੇਖੋਗੇ ਤਾਂ ਇਹਨਾਂ ਨੇ ਜੋੜ ਪੁੱਛਿਆ। ਸੋ ਜੋੜ ਦੇ ਅਕੋਰਡਿੰਗ ਜੇ ਆਪਸ਼ਨ ਦੇਖੋ, AP ਦੇ ਅਕੋਰਡਿੰਗ ਦੇਖਣਾ, AP ਦੀ ਸੀਰੀਜ਼ ਤੁਸੀਂ ਪੜ੍ਹੀ ਹੋਈ ਹੈ ਆਲਰੇਡੀ, ਜਿਵੇਂ ਜਿਹਦੇ 'ਚ ਆਪਣੇ ਕੋਲ ਟਰਮਸ ਦਾ ਜਿਹੜਾ ਡਿਫਰੈਂਸ ਆ ਉਹ ਸੇਮ ਬਣਦਾ। ਸੋ ਹਰ ਇੱਕ ਟਰਮ ਦਾ ਦੋ ਐਡਜਸੈਂਟ ਟਰਮਸ ਜਦੋਂ ਤੁਸੀਂ ਲਾਉਂਗੇ, ਉਦੋਂ ਤੁਹਾਡੇ ਕੋਲ ਡਿਫਰੈਂਸ ਸੇਮ ਆਊਗਾ। ਸੋ ਉਸ ਟਾਈਪ ਦੀਆਂ ਜਿਹੜੇ ਨੰਬਰਸ ਹੁੰਦੇ ਆ, ਉਹਨਾਂ ਨੂੰ ਆਪਾਂ ਅਰਿਥਮੈਟਿਕ ਪ੍ਰੋਗਰੈਸ਼ਨ ਜਾਂ AP ਦੇ ਵਿੱਚ ਬੋਲਦੇ ਹਾਂ। ਸੋ ਉਹਦੇ ਅਕੋਰਡਿੰਗ ਜਦੋਂ ਤੁਸੀਂ ਉਹਦੇ ਜੋੜ ਦਾ ਫਾਰਮੂਲਾ ਅਪਲਾਈ ਕਰੋਗੇ ਤਾਂ ਤੁਹਾਡੇ ਕੋਲ ਦੋ ਆਪਸ਼ਨਸ ਬਣ ਰਹੀਆਂ, it is n into n plus 1 ਜਾਂ ਕਹਿ ਲਓ 2 into n n plus 1 by 2। ਆ ਦੋਨੇ ਆਪਸ਼ਨ ਸੇਮ ਹੀ ਨੇ ਇੱਥੇ, so both may be the answer. ਅਗਲਾ ਪ੍ਰਸ਼ਨ ਆਪਣੇ ਕੋਲ, the next term of AP under root 8, under root 18, under root 32। ਸੋ ਇੱਥੇ ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਸੋਲਵ ਕਰੋ ਤਾਂ ਇੱਥੇ ਦੇਖੋ, ਅੰਡਰ ਰੂਟ 8 ਨੂੰ ਤੁਸੀਂ ਲਿਖ ਸਕਦੇ ਹੋ 2 ਅੰਡਰ ਰੂਟ 2, ਅੰਡਰ ਰੂਟ 18 ਨੂੰ ਤੁਸੀਂ ਲਿਖ ਸਕਦੇ ਹੋ 3 ਅੰਡਰ ਰੂਟ 2, ਅੰਡਰ ਰੂਟ 32 ਨੂੰ ਲਿਖ ਸਕਦੇ ਹੋ 4 ਅੰਡਰ ਰੂਟ 2। ਸੋ ਇਸ ਤੋਂ ਨੈਕਸਟ ਸੀਰੀਜ਼ ਦੇਖੋ, ਥੋੜ੍ਹਾ ਜਿਹਾ ਪੈਟਰਨ ਫੋਲੋ ਕਰੋਗੇ ਜੇ ਤੁਸੀਂ ਇਹਦਾ, it is 2 under root 2, 3 under root 2, 4 under root 2. So next term will be 5 under root 2. So correct option ਆਪਣੇ ਕੋਲ A। ਇਸ ਤੋਂ ਅਗਲਾ ਸਵਾਲ ਹੈ ਕਿ which of the following is not the value of cot 0 degree? ਕਿਹੜੀ ਇਹਦੀ ਵੈਲਿਊ ਨਹੀਂ ਬਣ ਰਹੀ? ਸੋ ਕਿਹੜੀ ਨਹੀਂ ਹੈ? Cot ਨੂੰ ਆਪਾਂ 1 upon tan theta ਲਿਖ ਸਕਦੇ ਹਾਂ। ਜੋ ਵੀ cot theta ਹੈ, ਇਹਨੂੰ ਤੁਸੀਂ 1 upon tan theta ਲਿਖ ਸਕਦੇ ਹੋ। ਸੋ 1 upon tan theta, ਸੋ ਅਗਰ cot 0 ਹੈ ਤਾਂ 1 upon tan 0 degree ਉਹਨੂੰ ਲਿਖਿਆ ਜਾ ਸਕਦਾ, cos 0 upon sin 0 ਲਿਖਿਆ ਜਾ ਸਕਦਾ। ਇਨਫਿਨਿਟੀ ਇਹਦੀ ਵੈਲਿਊ ਨਹੀਂ ਹੁੰਦੀ। ਸੋ ਸਹੀ ਆਪਸ਼ਨ ਬਣ ਰਹੀ ਆਪਣੇ ਕੋਲ ਸੀ। ਅਗਲਾ ਸਵਾਲ ਆਪਣੇ ਕੋਲ, the perimeter of the circle is equal to that of square, then the ratio of their area is. Circle the perimeter equal given ਹੈ ਸਕੁਅਰ ਦੇ ਪੈਰੀਮੀਟਰ ਦੇ। ਸੋ ਜੋ ਇਹਦਾ ਤੁਸੀਂ ਚਲੋ ਸਿੰਪਲੀ ਜਨਰਲ ਫਾਰਮ ਦੇ ਵਿੱਚ ਹੀ ਤੁਹਾਨੂੰ ਇਹਨੂੰ ਸੋਲਵ ਕਰਨਾ ਪੈਣਾ ਕਿ ਸਰਕਲ ਦਾ ਪੈਰੀਮੀਟਰ, ਅਗਰ ਕੋਈ ਆਰ ਰੇਡੀਅਸ ਦਾ ਸਰਕਲ ਆ ਤਾਂ ਉਹਦਾ ਪੈਰੀਮੀਟਰ 2 ਪਾਈ ਆਰ ਬਣੂਗਾ। It will be equal to perimeter of the square. Square the perimeter 4 into side ਹੁੰਦਾ। ਸੋ ਇਸ ਚੀਜ਼ ਨੂੰ ਯੂਜ਼ ਕਰਨਾ ਤੁਸੀਂ to find the ratio of their area. ਦੋਨਾਂ ਦੇ ਏਰੀਆ ਦੀ ਰੇਸ਼ੋ ਬਣਾਓਗੇ ਤੇ ਇਸ ਚੀਜ਼ ਨੂੰ ਯੂਜ਼ ਕਰੋਗੇ ਤਾਂ ਤੁਹਾਡੇ ਕੋਲ ਆਨਸਰ ਨਿਕਲ ਕੇ ਆਉਂਦਾ 14:11। So correct option is B.
ਅਗਲਾ ਪ੍ਰਸ਼ਨ ਆਪਣੇ ਕੋਲ, The rectangular sheet of dimension 4 cm by 2 cm, biggest circle is drawn from it. What is the area of the rest of the sheet? ਇੱਕ ਰੈਕਟੈਂਗੂਲਰ ਸ਼ੀਟ ਹੈ, ਉਹਦੀ ਡਾਇਮੈਂਸ਼ਨ ਮਤਲਬ ਲੈਂਥ ਬ੍ਰੈਡਥ ਆਪਾਂ ਨੂੰ ਗਿਵਨ ਹੈ। The biggest circle is drawn from it. ਹੁਣ ਇੱਕ ਰੈਕਟੈਂਗਲ ਦੇ ਅੰਦਰ, ਚਾਹੇ ਉਹ ਇਸ ਫਾਰਮ ਦਾ ਹੈ ਜਾਂ ਕਹਿ ਲਓ ਇਸ ਫਾਰਮ ਦਾ ਹੈ, ਇਸ ਰੈਕਟੈਂਗਲ ਦੇ ਅੰਦਰ ਤੁਸੀਂ ਮੈਕਸੀਮਮ 2 ਸੈਂਟੀਮੀਟਰ ਦਾ ਏਰੀਆ, ਜੋ ਸਰਕਲ ਹੈ, 2 ਸੈਂਟੀਮੀਟਰ ਦਾ ਜੋ ਸਰਕਲ ਉਹ ਤੁਸੀਂ ਡਰੋ ਕਰ ਸਕਦੇ ਹੋ। ਐਂਡ ਇੱਥੇ ਇੱਕ ਚੀਜ਼ ਹੋਰ ਦੇਖਣ ਵਾਲੀ ਹੈ ਕਿ ਜੋ ਏਰੀਆ ਹੈ, area of circle and area of square. So first of all area of square ਦੇਖੋਗੇ ਤਾਂ ਤੁਹਾਡੇ ਕੋਲ ਸਕੁਅਰ ਨਹੀਂ ਹੈ ਇੱਥੇ, area of rectangle. So rectangle ਦੇ ਅਕੋਰਡਿੰਗ ਅਗਰ ਏਰੀਆ ਦੇਖੋਗੇ, ਇਹ ਤੁਹਾਡੇ ਕੋਲ 4 into 2 8 centimetre ਬਣ ਸਕਦਾ। ਐਂਡ ਜੋ ਏਰੀਆ ਸਰਕਲ ਦਾ ਏਰੀਆ ਦੇਖੋਗੇ, ਅਗਰ ਤੁਸੀਂ 2 ਸੈਂਟੀਮੀਟਰ ਦਾ ਸਰਕਲ, 2 ਸੈਂਟੀਮੀਟਰ ਦਾ ਸਰਕਲ ਦਾ ਮਤਲਬ ਡਾਇਆਮੀਟਰ 2 ਸੈਂਟੀਮੀਟਰ ਦਾ ਸਰਕਲ ਬਣਾ ਰਹੇ ਹੋ, ਮੀਨਸ ਰੇਡੀਅਸ ਤੁਹਾਡੇ ਕੋਲ ਉੱਥੇ 1 ਹੈ। ਸੋ ਏਰੀਆ ਆਫ ਸਰਕਲ ਉੱਥੇ ਦੇਖੋਗੇ ਤਾਂ ਤੁਹਾਡੇ ਕੋਲ pi r square, that is pi centimeter square ਬਣੂਗਾ। ਹੁਣ ਆਪਾਂ ਨੂੰ ਜੋ ਕੁਐਸਚਨ ਪੁੱਛਿਆ ਕਿ find what is the area of the rest of the sheet. Rest of the sheet ਮਤਲਬ ਕਿ ਰੈਕਟੈਂਗੂਲਰ ਸ਼ੀਟ ਦੇ ਅੰਦਰ ਸਰਕਲ ਬਣਾਉਣ ਤੋਂ ਬਾਅਦ ਜੋ ਜਗ੍ਹਾ ਬਚੀ, ਉਹ ਚੀਜ਼ ਆਪਾਂ ਕੱਢਣੀ ਹੈ। ਸੋ ਸ਼ੀਟ ਦਾ ਏਰੀਆ 8 ਸੈਂਟੀਮੀਟਰ ਹੈ, ਮਾਈਨਸ ਕਰੋਗੇ ਉਹਦੇ ਚੋਂ ਸਰਕਲ ਦਾ ਏਰੀਆ, ਸੋ ਸਹੀ ਆਪਸ਼ਨ ਬਣੇਗੀ ਤੁਹਾਡੇ ਕੋਲ 8 ਮਾਈਨਸ ਪਾਈ ਸੈਂਟੀਮੀਟਰ ਸਕੁਅਰ। ਅਗਲਾ ਕੁਐਸਚਨ ਹੈ, The radius of wire is decreased to 1/3 and its volume remains the same. The new length is how many times the original length? So ਇੱਕ ਵਾਇਰ ਹੈ, ਉਹਦੀ ਰੇਡੀਅਸ ਨੂੰ ਡਿਕਰੀਜ਼ ਕਰਕੇ 1/3 ਕਰ ਦਿੱਤਾ ਗਿਆ, ਮਤਲਬ ਉਹਦਾ ਤੀਸਰਾ ਹਿੱਸਾ ਬਣਾ ਲਿਆ, and its volume remains the same, but ਉਹਦੇ ਕਰਕੇ ਉਹਦਾ ਵੋਲਿਊਮ 'ਤੇ ਕੋਈ ਇਫੈਕਟ ਨਹੀਂ ਹੈ, ਵੋਲਿਊਮ ਸੇਮ ਰਹਿ ਰਿਹਾ। The new length is how many times the original length? So ਜਿਹੜੀ ਨਵੀਂ ਲੈਂਥ ਹੈ, ਉਹ ਪੁਰਾਣੀ ਲੈਂਥ ਦੇ ਕਿੰਨੇ ਟਾਈਮਸ ਹੋਊਗੀ? ਸੋ ਇਹਨੂੰ ਤੁਸੀਂ ਸੋਲਵ ਕਰੋਗੇ ਥੋੜ੍ਹਾ ਬਹੁਤ, ਦੇਖੋ, ਜੇਕਰ ਪੁਰਾਣੀ ਲੈਂਥ ਤੁਹਾਡੇ ਕੋਲ ਸਮਾਲ ਐਲ ਮੰਨ ਲਈਏ ਐਂਡ ਨਵੀਂ ਲੈਂਥ ਨੂੰ ਅਗਰ ਕੈਪੀਟਲ ਐਲ ਮੰਨ ਕੇ ਚੱਲੀਏ, ਸੋ ਜਿਹੜਾ ਵੋਲਿਊਮ ਹੈ ਉਹਦੇ 'ਤੇ ਕੋਈ ਇਫੈਕਟ ਨਹੀਂ ਪੈ ਰਿਹਾ। ਮੈਂ ਥੋੜ੍ਹਾ ਜਿਹਾ ਇੱਥੇ ਸੋਲਵ ਕਰੂੰਗੀ।
ਜਿਹੜੀ ਪ੍ਰੀਵੀਅਸ ਲੈਂਥ ਹੈ ਉਹਨੂੰ ਤੁਸੀਂ L ਮੰਨ ਲਓ, ਰੇਡੀਅਸ R ਹੈ। ਸੋ ਇਹ ਵਾਇਰ ਦੀ ਗੱਲ ਕਰ ਰਿਹਾ, so wire is of cylindrical shape, cylinder shape ਦੀ ਹੈ। ਸੋ ਉਹਦਾ ਵੋਲਿਊਮ ਜੇ ਤੁਸੀਂ ਕੱਢੋਗੇ, it is pi r square L ਬਣੇਗਾ। ਹੁਣ ਜੋ ਉਹਨਾਂ ਨੇ ਚੇਂਜਸ ਕੀਤੇ ਕਿ ਜਿਹੜੀ ਨਵੀਂ ਲੈਂਥ ਹੈ, ਜੋ ਸੌਰੀ ਜੋ ਚੇਂਜ ਕੀਤਾ, 1/3 ਕੀਤਾ ਉਹਦਾ, 1/3 ਮਤਲਬ ਜੋ r ਸੀ ਰੇਡੀਅਸ, ਹੁਣ ਨਵੀਂ ਦੀ ਜਿਹੜੀ ਰੇਡੀਅਸ ਹੈ ਉਹ r ਬਾਈ 3 ਹੈ। ਸੋ ਜਦੋਂ ਤੁਸੀਂ ਦੋਨਾਂ ਦੇ ਵੋਲਿਊਮ ਕਰੋਗੇ ਇਕੁਏਟ, ਇੱਕ ਸਾਈਡ ਰੇਡੀਅਸ r ਰੱਖੋ, ਇੱਕ ਸਾਈਡ ਰੇਡੀਅਸ ਲਗਾਓ r ਬਾਈ 3, ਤੇ ਨਵੀਂ ਲੈਂਥ ਨੂੰ ਮੰਨ ਲਓ L, capital L, ਨਵੀਂ ਲੈਂਥ ਨੂੰ ਮੰਨ ਲਓ ਕੈਪੀਟਲ L। ਹੁਣ ਜਦੋਂ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਸੋਲਵ ਕਰੋਗੇ ਤਾਂ ਤੁਹਾਡੇ ਕੋਲ ਆ ਜਾਏਗਾ 9 into small l equals to capital L, means ਜਿਹੜੀ ਨਵੀਂ ਲੈਂਥ ਹੈ ਉਹ ਪੁਰਾਣੀ ਲੈਂਥ ਦੀ 9 ਗੁਣਾ ਬਣ ਰਹੀ ਆ। So correct option is D. ਅਗਲਾ ਪ੍ਰਸ਼ਨ ਆਪਣੇ ਕੋਲ, find the value of x। ਇਸ ਫਿਗਰ ਦੇ ਵਿੱਚੋਂ ਆਪਾਂ x ਦੀ ਵੈਲਿਊ ਫਾਈਂਡ ਆਊਟ ਕਰਨੀ ਹੈ। ਹੁਣ ਇਹ ਇੱਕ ਆਪਣੇ ਆਪਾਂ ਨੂੰ ਇੱਕ ਟ੍ਰਾਇੰਗਲ ਗਿਵਨ ਹੈ। ਟ੍ਰਾਇੰਗਲ ਦੇ ਵਿੱਚ ਦੇਖੋ ਇੱਕ ਸਾਈਡ ਦੇ ਨਾਲ ਬਾਹਰੀ ਕੋਣ ਦਿੱਤਾ ਹੋਇਆ 110 ਡਿਗਰੀ। ਹੁਣ ਆਪਾਂ ਨੂੰ ਪਤਾ ਹੈ ਕਿ ਅਗਰ ਇੱਕ ਸਟ੍ਰੇਟ ਲਾਈਨ ਹੈ ਤਾਂ ਕੰਪਲੀਟ ਉਹਦਾ ਪੂਰਾ ਐਂਗਲ ਜਿਹੜਾ ਹੈ ਉਹ 180 ਡਿਗਰੀ ਦਾ ਬਣਦਾ ਹੈ। ਸੋ ਅਗਰ ਇਹ ਬਾਹਰ ਵਾਲਾ ਐਂਗਲ 110 ਡਿਗਰੀ ਦਾ ਹੈ ਤਾਂ ਅੰਦਰ 70 ਡਿਗਰੀ ਦਾ ਐਂਗਲ ਬਚੇਗਾ। ਉੱਪਰ ਵਾਲਾ ਐਂਗਲ ਆਲਰੇਡੀ ਦਿੱਤਾ ਹੋਇਆ ਉਹਨਾਂ ਨੇ x 10 degree, ਤੇ ਇਹ ਜੋ ਥਰਡ ਐਂਗਲ ਹੈ ਇਹ x ਹੈ। ਤੇ ਆਪਾਂ ਨੂੰ ਇਸ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਟ੍ਰਾਇੰਗਲ ਦੇ ਤਿੰਨੋਂ ਐਂਗਲਸ ਦਾ ਜਿਹੜਾ ਸਮ ਹੈ ਉਹ 180 ਡਿਗਰੀ ਬਣਦਾ। ਸੋ ਜਦੋਂ ਤੁਸੀਂ ਇਹਨਾਂ ਤਿੰਨਾਂ ਐਂਗਲਸ ਨੂੰ ਜੋੜੋਗੇ, ਭਾਵ ਤੁਸੀਂ ਜਦੋਂ ਇਸ ਚੀਜ਼ ਨੂੰ ਸੋਲਵ ਕਰੋਗੇ ਕਿ x plus 10 degree plus x plus 70 degree ਬਰਾਬਰ ਰੱਖੋਗੇ ਇਹਨੂੰ 180 ਡਿਗਰੀ ਦੇ, ਸੋ ਤੁਹਾਡੇ ਕੋਲ ਜੋ ਆਨਸਰ ਨਿਕਲ ਕੇ ਆਉਂਦਾ that is option number B, 50। ਸੋ ਅਗਲਾ ਪ੍ਰਸ਼ਨ ਆਪਣੇ ਕੋਲ, P percent of P is 36, then P is equal to, ਕਿਸੇ ਦਾ P, ਕੋਈ P number ਹੋ ਸਕਦਾ, ਕੁਛ ਵੀ ਹੋ ਸਕਦਾ, P ਦਾ P percent 36 ਦੇ ਬਰਾਬਰ ਹੈ, then ਆਪਾਂ P ਦੀ ਵੈਲਿਊ ਫਾਈਂਡ ਆਊਟ ਕਰਨੀ ਹੈ ਕਿ P ਕਿੰਨਾ ਹੋਊਗਾ। ਸੋ P percent ਦੇਖੋ ਜੇ P ਦਾ, P percent ਦਾ ਮਤਲਬ ਡਿਵਾਈਡ ਬਾਈ 100, ਆਫ ਦਾ ਮਤਲਬ ਮਲਟੀਪਲਾਈ, P equal to 36। ਆ ਇੰਨੀ ਕੁ ਲਾਈਨ 'ਚ ਆਪਾਂ ਨੂੰ ਇੰਨੀ ਜਾਣਕਾਰੀ ਦਿੱਤੀ ਗਈ ਹੈ। ਸੋ ਇਹਦੇ ਅਕੋਰਡਿੰਗ P square ਬਰਾਬਰ ਬਣ ਰਿਹਾ, ਜਦੋਂ ਇਹਨੂੰ ਕ੍ਰਾਸ ਮਲਟੀਪਲਾਈ ਕਰੋਗੇ 3600 ਦੇ, ਸੋ P ਬਣ ਜਾਏਗਾ ਤੁਹਾਡੇ ਕੋਲ 3600 ਨੂੰ ਤੁਸੀਂ 60 ਦਾ ਸਕੁਏਅਰ ਪਾ ਸਕਦੇ ਹੋ। ਸੋ ਇਹਦੇ ਅਕੋਰਡਿੰਗ P ਬਣ ਜਾਏਗਾ ਤੁਹਾਡੇ ਕੋਲ 60, ਮਤਲਬ ਆਪਸ਼ਨ ਬਣ ਰਹੀ ਹੈ ਤੁਹਾਡੇ ਕੋਲ B।
Question number 43, 2 the power 2n minus 1 equal to 1 by 8 power n minus 3। ਆਪਾਂ ਵੈਲਿਊ ਆਫ n find ਕਰਨੀ ਹੈ। ਇਹਦੇ ਲਈ ਜਦੋਂ ਵੀ ਪਾਵਰਸ ਦੇ ਵਿੱਚ ਕੁਛ ਆਪਾਂ ਨੂੰ ਫਾਈਂਡ ਕਰਨਾ ਹੁੰਦਾ, ਤਾਂ ਉਹਦੇ ਲਈ ਆਪਾਂ ਨੂੰ ਜ਼ਰੂਰੀ ਹੈ ਕਿ ਆਪਾਂ ਉਹਦਾ ਪਹਿਲਾਂ ਬੇਸ ਸੇਮ ਬਣਾ ਲਈਏ। ਬੇਸ ਸੇਮ ਮਤਲਬ ਆਹ ਵਾਲੇ ਨੰਬਰ ਤੁਹਾਡੇ ਕੋਲ ਸੇਮ ਹੋਣੇ ਚਾਹੀਦੇ ਆ, ਤਾਂ ਹੀ ਆਪਾਂ ਪਾਵਰਸ ਨੂੰ ਇਕੁਏਟ ਕਰ ਸਕਦੇ ਹਾਂ। ਸੋ ਉਹਦੇ ਲਈ ਕੀ ਕਰੋਗੇ? 2 ਦੀ ਪਾਵਰ 2n minus 1 ਹੈ, 1 ਬਾਈ 8 ਨੂੰ ਆਪਾਂ 1 ਬਾਈ 2 ਦੀ ਕਿਊਬ ਕਰ ਸਕਦੇ ਹਾਂ ਐਂਡ 2 ਦੇ 1 ਬਾਈ 2 ਦੀ ਕਿਊਬ ਨੂੰ 2 ਦੀ ਪਾਵਰ ਮਾਈਨਸ 3 ਲਿਖ ਸਕਦੇ ਹਾਂ। ਤੇ ਇਹਦੀ ਇੱਕ ਹੋਰ ਪਾਵਰ ਉੱਪਰ ਲੱਗੀ ਹੋਈ ਸੀ n minus 3, ਸੋ 2 ਦੀ ਪਾਵਰ ਮਾਈਨਸ 3 ਇੰਟੂ n minus 3 ਕੀਤਾ ਜਾ ਸਕਦਾ। ਤੇ ਲੈਫਟ ਸਾਈਡ ਤੇ ਆਪਣੇ ਕੋਲ ਪਿਆ 2 ਦੀ ਪਾਵਰ 2n minus 1। ਹੁਣ ਦੇਖੋ, ਲੈਫਟ ਸਾਈਡ 2 ਦੀ ਪਾਵਰ 2n minus 1, right side 2 ਦੀ ਪਾਵਰ ਮਾਈਨਸ 3 ਇੰਟੂ n minus 3। ਉਹਨਾਂ ਦੋਨਾਂ ਦਾ ਬੇਸ ਸੇਮ ਹੈ, ਇਸ ਤੋਂ ਪਾਵਰ ਨੂੰ ਇਕੁਏਟ ਕੀਤਾ ਜਾ ਸਕਦਾ। ਜਦੋਂ ਤੁਸੀਂ ਇਹਨਾਂ ਦੀ ਪਾਵਰਸ ਨੂੰ ਇਕੁਏਟ ਕਰੋਗੇ, 2n minus 1 equal to minus 3 into n minus 3, 2n minus 1 equal to minus 3n plus 9। ਸੋ ਜੋ ਇਹਨੂੰ ਸੋਲਵ ਕਰੋਗੇ, ਇਹ ਤੁਹਾਡੇ ਕੋਲ ਆ ਜਾਏਗਾ। ਸੋ n ਦੀ ਵੈਲਿਊ ਤੁਹਾਡੇ ਕੋਲ ਬਣ ਰਹੀ ਹੈ 2, ਮਤਲਬ ਆਪਸ਼ਨ ਨੰਬਰ B। ਅਗਲਾ ਸਵਾਲ ਆ 44 number question, what is the probability of 53 Thursday in the leap year? What is the probability of 53 Thursday in a leap year? Leap year ਦੇ ਵਿੱਚ ਆਪਣੇ ਕੋਲ 366 ਦਿਨ ਹੋ ਜਾਂਦੇ ਆ। ਜਦੋਂ ਤੁਸੀਂ ਇੱਕ ਵੀਕ ਦੇ ਹਿਸਾਬ ਨਾਲ ਦੇਖਦੇ ਹੋ ਤਾਂ ਆਪਣੇ ਕੋਲ 52 ਵੀਕਸ ਬਣਦੇ ਆ, ਬਟ ਉਹਦੇ ਵਿੱਚ ਆਪਣੇ ਕੋਲ ਲੀਪ ਈਅਰ ਹੋਣ ਕਰਕੇ 2 ਦਿਨ ਐਕਸਟਰਾ ਬਚ ਜਾਂਦੇ ਆ। ਉਹਨੂੰ 2 ਦਿਨ ਐਕਸਟਰਾ ਬਚਣ ਕਰਕੇ, 2 ਦਿਨ ਐਕਸਟਰਾ ਹੈ, ਉਹਨਾਂ 'ਚੋਂ ਕੋਈ ਵੀ ਇੱਕ ਦਿਨ ਆਪਣੇ ਕੋਲ ਥਰਸਡੇ ਹੋ ਸਕਦਾ। ਸੋ ਐਕਸਟਰਾ ਲਈ ਆਪਣੇ ਕੋਲ ਦੋ ਚੋਇਸਿਸ ਹੈ ਐਂਡ ਟੋਟਲ ਆਪਣੇ ਕੋਲ 7 ਡੇਜ਼ ਹੁੰਦੇ ਆ ਫॉर 1 ਵੀਕ। ਇਸ ਕਰਕੇ ਜੋ ਆਪਣਾ ਆਪਸ਼ਨ ਆ ਉਹ ਬਣ ਰਿਹਾ ਡੀ ਆਪਸ਼ਨ, 2/7। ਅਗਲਾ ਕੁਐਸਚਨ ਹੈ, the product of two number is 45 and sum of their square is 106, find the numbers. ਦੋ ਨੰਬਰਸ ਦੀ ਮਲਟੀਪਲਾਈ ਕਰੋ ਤਾਂ 45 ਬਣਨਾ ਚਾਹੀਦਾ ਐਂਡ ਦੋਨਾਂ ਦੇ ਸਕੇਅਰਸ ਦਾ ਸਮ ਕਰੀਏ ਤਾਂ 106 ਬਣਨਾ ਚਾਹੀਦਾ। ਤਾਂ ਆਪਾਂ ਨੂੰ ਉਹ ਦੋ ਨੰਬਰਸ ਇਹੋ ਜਿਹੇ ਆਪਾਂ ਕੱਢ ਕੇ ਦੇਣੇ ਆ।
ਸੋ ਇਹ ਤਾਂ ਤੁਸੀਂ ਆਪਸ਼ਨਸ ਦੇ ਨਾਲ ਵੀ ਕਰ ਸਕਦੇ ਹੋ। ਜੇ ਆਪਾਂ ਬਾਈ ਆਪਸ਼ਨਸ ਹੀ ਚੈੱਕ ਕਰੀਏ ਇਹਨੂੰ, 3 ਤੇ 5 ਦੋਨਾਂ ਦਾ ਮਲਟੀਪਲਾਈ 15 ਬਣੇਗਾ, 45 ਬਣਨਾ ਚਾਹੀਦਾ ਸੀ, ਸੋ ਇਹ ਆਪਸ਼ਨ ਤਾਂ ਗਲਤ ਹੈ। 5 ਇੰਟੂ 19 ਕਰੋਗੇ, 95 ਬਣੇਗਾ, ਇਹ ਆਪਸ਼ਨ ਵੀ ਗਲਤ ਹੋ ਗਈ। ਬਚਦੀਆਂ ਇਹ ਦੋ ਆਪਸ਼ਨਸ ਹੈ। ਹੁਣ ਇਹਨਾਂ ਦੋਨਾਂ 'ਚ ਤੁਸੀਂ ਸਕੇਅਰਸ ਦਾ ਸਮ ਕਰਕੇ ਦੇਖ ਲਓ। ਜਿਨ੍ਹਾਂ ਦੇ ਸਕੇਅਰਸ ਦਾ ਸਮ 106 ਆ ਜੇ ਤੇ ਨਾਲ ਪ੍ਰੋਡਕਟ 45 ਬਣ ਜੇ, ਤਾਂ ਉਹੀ ਆਪਸ਼ਨ ਤੁਹਾਡੀ ਆਪਸ਼ਨ ਕਰੈਕਟ ਬਣ ਜਾਏਗੀ। ਸੋ ਇਹਦੇ ਨਾਲ ਆਪਣੀ ਬੀ ਆਪਸ਼ਨ ਸਹੀ ਬਣ ਰਹੀ ਹੈ, 5 ਤੇ ਕੋਮਾ 9। 46 ਨੰਬਰ ਸਵਾਲ ਅਗਲਾ। A vertical stick 20 meter long cast a shadow 10 meter long on the ground. At the same time, a tower cast a shadow 50 meter long on the ground. The height of the tower is. ਇੱਕ ਵਰਟੀਕਲ ਸਟਿਕ ਹੈ ਜਿਹੜੀ 20 ਮੀਟਰ ਲੰਬੀ ਹੈ। ਮੰਨ ਲਓ ਆਹ ਵਰਟੀਕਲ ਸਟਿਕ ਹੈ, 20 ਮੀਟਰ ਇਹ ਲੰਬੀ ਹੈ ਤੇ ਇਹਦੀ ਜਿਹੜੀ ਸ਼ੈਡੋ ਪੈ ਰਹੀ ਆ ਗਰਾਊਂਡ ਦੇ ਉੱਪਰ, ਉਹ 10 ਮੀਟਰ ਲੌਂਗ ਹੈ। ਐਟ the same time, ਇੱਕ ਉਸੇ ਟਾਈਮ 'ਤੇ, ਬਿਲਕੁਲ ਉਸੇ ਟਾਈਮ ਦੇ ਅਕੋਰਡਿੰਗ ਇੱਕ ਟਾਵਰ ਦੇ ਹੈ, ਟਾਵਰ ਦੀ ਜਿਹੜੀ ਲੰਬਾਈ ਹੈ ਉਹ ਤਾਂ ਆਪਾਂ ਨੂੰ ਦਿੱਤੀ ਨਹੀਂ ਗਈ, ਉਹ ਆਪਾਂ ਫਾਈਂਡ ਕਰਨੀ ਹੈ, ਤੇ ਉਹਦੀ ਸ਼ੈਡੋ ਗਿਵਨ ਹੈ ਕਿ ਸ਼ੈਡੋ ਦੀ ਲੈਂਥ ਹੈ 50 ਮੀਟਰ। ਪਰ because ਇਹ ਦੋਨੋਂ ਚੀਜ਼ਾਂ ਸੇਮ ਟਾਈਮ 'ਤੇ ਚੱਲ ਰਹੀਆਂ, ਠੀਕ ਹੈ, ਸੋ ਇਹ ਦੋਨੇ ਟਰਾਇੰਗਲ ਸਿਮਿਲਰ ਬਣਨਗੀਆਂ। ਸਿਮਿਲੈਰਿਟੀ ਦੇ ਕੇਸ ਕਰਕੇ ਜਦੋਂ ਤੁਸੀਂ ਸਿਮਿਲੈਰਿਟੀ ਦੇ ਰੂਲਸ ਅਪਲਾਈ ਕਰੋਗੇ ਇੱਥੇ, ਸੋ ਉਹਦੇ ਅਕੋਰਡਿੰਗ 20 ਬਾਈ 10 ਇਕੁਅਲਸ ਟੂ ਜੋ ਆ ਲੈਂਥ ਆਫ ਟਾਵਰ ਹੈ, ਇਹਨੂੰ ਲੈਂਥ ਆਫ ਟਾਵਰ ਨੂੰ ਕੁਛ ਐਲ ਮੰਨ ਲਈਏ ਅਗਰ ਆਪਾਂ for the time being, base ਉਹਦਾ 50 ਹੈ। ਇੱਥੋਂ ਤੁਸੀਂ ਐਲ ਨੂੰ ਸੋਲਵ ਕਰ ਸਕਦੇ ਹੋ, it is 100 meter. ਸੋ ਆਪਣੇ ਕੋਲ ਜੋ ਕਰੈਕਟ ਆਪਸ਼ਨ ਹੈ ਉਹ ਬਣ ਰਹੀ ਹੈ ਡੀ, 100 ਮੀਟਰ। 47 ਨੰਬਰ ਸਵਾਲ ਹੈ। The quadratic equation 2x square minus under root 5x plus 1 equal to 0 has two distinct real roots, two equal real roots, no real roots, more than two real roots. ਹੁਣ ਜਦੋਂ ਵੀ ਆਪਾਂ ਰੂਟਸ ਦੀ ਗੱਲ ਕਰਨੀ ਹੁੰਦੀ ਹੈ ਇਕੁਏਸ਼ਨ ਦੇ ਥਰੂ, ਸੋ ਆਪਾਂ ਡਿਸਕ੍ਰਿਮੀਨੈਂਟ 'ਤੇ ਜਾਂਦੇ ਹਾਂ। ਡਿਸਕ੍ਰਿਮੀਨੈਂਟ ਚੈੱਕ ਕਰੋਗੇ ਇਹਦਾ, ਡਿਸਕ੍ਰਿਮੀਨੈਂਟ ਦਾ ਫਾਰਮੂਲਾ ਸਭ ਨੂੰ ਪਤਾ ਹੀ ਹੋਊਗਾ, b square minus 4ac। ਹੁਣ ਇਸ ਚੀਜ਼ ਨੂੰ ਜਦੋਂ ਤੁਸੀਂ ਸੋਲਵ ਕਰੋਗੇ, ਅਗਰ ਇਹ ਡਿਸਕ੍ਰਿਮੀਨੈਂਟ ਆਪਣਾ ਲੈਸ ਦੈਨ 0 ਬਣ ਜਾਂਦਾ, ਇਹ ਕਹਿ ਲਓ ਮਾਈਨਸ ਦੇ ਵਿੱਚ ਚਲਾ ਜਾਂਦਾ, ਤਾਂ ਆਪਣੇ ਕੋਲ ਕੋਈ ਰੀਅਲ ਰੂਟ ਨਹੀਂ ਆਉਂਦਾ। ਇਹਦਾ ਤੁਸੀਂ ਜਦੋਂ ਡਿਸਕ੍ਰਿਮੀਨੈਂਟ ਸੋਲਵ ਕਰੋਗੇ, ਇਹ ਬਣੂਗਾ ਆਪਣੇ ਕੋਲ b square, ਮਤਲਬ ਮਾਈਨਸ ਅੰਡਰ ਰੂਟ 5 ਦਾ ਸਕੁਅਰ ਮਾਈਨਸ 4ac। ਸੋ ਇਹਨੂੰ ਤੁਸੀਂ ਸੋਲਵ ਕਰਕੇ ਦੇਖਿਓ, it is 5 minus 8 minus ਦਾ 3, ਜੋ ਕਿ ਲੈਸ ਦੈਨ 0 ਹੈ। ਇਸ ਕਰਕੇ ਡਿਸਕ੍ਰਿਮੀਨੈਂਟ ਲੈਸ ਦੈਨ 0 ਬਣ ਗਿਆ। ਜਦੋਂ ਡਿਸਕ੍ਰਿਮੀਨੈਂਟ ਲੈਸ ਦੈਨ 0 ਹੈ ਤਾਂ ਕੋਈ ਰੀਅਲ ਰੂਟ ਉਹਦਾ ਨਹੀਂ ਬਣ ਸਕਦਾ। So option C is correct.
48 number question, under root 3 minus 1 by under root 3 the square, whole square ਖੋਲ੍ਹਣਾ। ਇੱਥੇ ਤੁਸੀਂ a minus b ਦੇ ਹੋਲ ਸਕੁਅਰ ਦਾ ਫਾਰਮੂਲਾ ਲਗਾ ਸਕਦੇ ਹੋ। A minus b the whole square ਸਭ ਨੂੰ ਪਤਾ ਹੀ ਹੋਊਗਾ, a square plus b square minus 2ab। Just ਇਸ ਚੀਜ਼ ਨੂੰ ਜਦੋਂ ਤੁਸੀਂ ਸੋਲਵ ਕਰੋਗੇ, ਤੁਹਾਡੇ ਕੋਲ ਆਨਸਰ ਨਿਕਲ ਕੇ ਆਉਂਦਾ 4 by 3, that is option number C. Next, 49 number question, what is the value of under root a minus b and under root a plus b? Generally ਆਪਾਂ ਨੂੰ a minus b into a plus b ਦਾ ਪੁੱਛਿਆ ਜਾਂਦਾ, ਸੋ ਇਹਦੇ ਕਰਕੇ ਥੋੜ੍ਹੀ ਬਹੁਤ ਗਲਤੀ ਹੋਣ ਦੀ ਸੰਭਾਵਨਾ ਇੱਥੇ। ਇੱਥੇ under root a minus b into under root a plus b ਪੁੱਛਿਆ। ਸੋ ਇਹਦੇ ਅਕੋਰਡਿੰਗ ਜੋ ਆਪਣੀ ਆਇਡੈਂਟੀਟੀ ਹੈ, ਆਇਡੈਂਟੀਟੀ ਅਪਲਾਈ ਕਰਨ ਤੋਂ ਬਾਅਦ it is under root a the square minus b the square, that is equal to a minus b square. So correct option is option number A. ਇੱਥੇ ਹੈ select the least number that is divisible by all number from 1 to 10. Least number ਮਤਲਬ ਸਭ ਤੋਂ ਛੋਟਾ ਨੰਬਰ ਇਹਨਾਂ ਸਾਰਿਆਂ ਚੋਂ ਕੱਢ ਕੇ ਦੇਣਾ ਹੈ ਜਿਹੜਾ 1 ਤੋਂ ਲੈ ਕੇ 10 ਤੱਕ ਸਾਰੇ ਹੀ ਨੰਬਰਾਂ ਤੋਂ ਡਿਵਾਈਡ ਹੋ ਜਾਂਦਾ। ਸੋ ਇਹਦੇ ਵਿੱਚ ਪਹਿਲਾਂ ਤੁਸੀਂ ਸਭ ਤੋਂ ਛੋਟੇ ਨੰਬਰ ਤੋਂ ਹੀ ਸ਼ੁਰੂ ਕਰੋ ਤਾਂ ਬੈਟਰ ਆਪਸ਼ਨ ਰਹੂਗੀ। ਉਹਦੇ ਲਈ ਤੁਹਾਨੂੰ ਚੈੱਕ ਕਰਨਾ ਪੈਣਾ ਕਿ ਨੰਬਰ 2 ਤੋਂ ਵੀ ਡਿਵਾਈਡ ਹੋ ਜਾਏ, 3, 4, 5, 6 ਤੋਂ 10 ਤੱਕ ਸਾਰੇ ਹੀ ਨੰਬਰਾਂ ਤੋਂ ਉਹ ਡਿਵੀਜ਼ੀਬਲ ਹੋਣਾ ਚਾਹੀਦਾ। ਸੋ ਉਹਦੇ ਲਈ ਇੱਕ ਆਪਸ਼ਨ ਬਣ ਰਹੀ ਆਪਣੇ ਕੋਲ ਏ ਆਪਸ਼ਨ 2520। ਇਸ ਪ੍ਰਸ਼ਨ ਨੂੰ ਤੁਸੀਂ ਅਲੱਗ-ਅਲੱਗ ਡਿਵੀਜ਼ੀਬਿਲਟੀ ਰੂਲ ਦੇ ਨਾਲ ਵੀ ਚੈੱਕ ਕਰ ਸਕਦੇ ਹੋ, ਸੋ ਤੁਹਾਡੇ ਲਈ ਹੈਲਪਫੁਲ ਰਹੇਗਾ। ਅਗਲਾ ਕੁਐਸਚਨ ਹੈ 51 number. The HCF of two numbers A and B is 5 and their LCM is 200. Find the product of AB. HCF given ਹੈ 5, LCM 200, product ਦੱਸਣੀ ਹੈ AB ਦੀ। ਸੋ ਦੋ ਨੰਬਰਸ ਲਈ ਆਪਣੇ ਕੋਲ ਇੱਕ ਫਾਰਮੂਲਾ ਹੁੰਦਾ ਹੈ ਕਿ HCF into LCM equal to product of two numbers. So HCF into LCM ਜਦੋਂ ਤੁਸੀਂ ਕਰੋਗੇ, 5 into 200, that will be 1000. So option D is correct. If roots of ax square plus bx plus c are equal, then the value of c is. Roots ਦੇ ਅਕੋਰਡਿੰਗ ਕਹਿੰਦੇ ਅਗਰ ਇਸ ਇਕੁਏਸ਼ਨ ਦੇ ਰੂਟਸ ਇਕੁਅਲ ਨੇ, then c ਦੀ ਵੈਲਿਊ ਕੀ ਹੋਣੀ ਚਾਹੀਦੀ ਹੈ? ਰੂਟਸ ਇਕੁਅਲ ਕਦੋਂ ਹੁੰਦੇ ਆ? ਰੂਟਸ ਇਕੁਅਲ ਉਦੋਂ ਬਣਦੇ ਆ ਆਪਣੇ ਕੋਲ ਜਦੋਂ ਡਿਸਕ੍ਰਿਮੀਨੈਂਟ ਇਕੁਅਲ ਟੂ 0 ਬਣ ਜੇ, ਮਤਲਬ b square minus 4ac equal to 0 ਬਣ ਜੇ। ਸੋ ਇਹਦੇ ਨਾਲ ਜਦੋਂ ਤੁਸੀਂ ਸੋਲਵ ਕਰੋਗੇ, ਇੱਥੋਂ c ਦੀ ਵੈਲਿਊ ਆਪਾਂ ਕੱਢ ਸਕਦੇ ਹਾਂ ਕਿ b square equal to 4ac and c will be b square by 4a. So correct option is option number D.
53 question, what is the value of this expression minus 12 the cube plus 7 the cube plus 5 the cube equal to what? ਸੋ ਇਹ ਚੀਜ਼ ਨੂੰ ਆਪਾਂ ਡਾਇਰੈਕਟਲੀ ਸੋਲਵ ਕਰਕੇ ਲਿਖ ਸਕਦੇ ਹਾਂ। ਇਹਦੀ ਆਪਸ਼ਨ ਬਣ ਰਹੀ ਹੈ ਆਪਣੇ ਕੋਲ ਆਪਸ਼ਨ ਨੰਬਰ ਸੀ, ਮਾਈਨਸ 1260। ਅਗਲਾ ਸਵਾਲ ਆਪਣੇ ਕੋਲ product of zeros of polynomial, zeros of the polynomial. So product of the roots ਕਹਿ ਲਓ ਜਾਂ ਪ੍ਰੋਡਕਟ ਆਫ ਜ਼ੀਰੋਜ਼ ਕਹਿ ਲਓ। ਆਪਾਂ ਦੋ ਫਾਰਮੂਲੇ ਕਿਸੇ ਕੁਆਡਰੈਟਿਕ ਇਕੁਏਸ਼ਨ ਦੇ ਵਿੱਚ ਪੜ੍ਹਦੇ ਹੁੰਦੇ ਆ ਕਿ ਜਾਂ ਤਾਂ ਸਮ ਆਫ ਰੂਟਸ ਪੁੱਛ ਲਏ ਜਾਂ ਪ੍ਰੋਡਕਟ ਆਫ ਰੂਟਸ ਜਾਂ ਜ਼ੀਰੋਜ਼ ਕਹਿ ਦੇ। ਸੋ ਸਮ ਆਫ the roots ਦੇ ਅਕੋਰਡਿੰਗ ਤਾਂ ਮਾਈਨਸ ਬੀ ਬਾਈ ਏ ਹੁੰਦਾ। ਇਹਦੇ ਅਕੋਰਡਿੰਗ, ਪ੍ਰੋਡਕਟ ਆਫ ਰੂਟਸ ਦੇ according, constant term upon coefficient of x square. So constant term ਆਪਣੇ ਕੋਲ 7 ਹੈ, ਕੋਫੀਸ਼ੀਐਂਟ ਆਫ x square 4 ਹੈ, so 7 by 4 is the answer. It is option number C. ਅਗਲਾ ਸਵਾਲ ਆਪਣੇ ਕੋਲ question number 55. Median and mode respectively of a frequency distribution are 26 and 29, then its mean is. So mean, median, mode ਦਾ ਇੱਕ ਰਿਲੇਸ਼ਨ ਹੁੰਦਾ, that is ਇਹਨੂੰ ਆਪਾਂ ਲਿਖ ਸਕਦੇ ਹਾਂ mode equals to 3 median minus 2 mean. Mode ਨੂੰ ਮੈਂ z ਨਾਲ ਰਿਪਰੈਜ਼ੈਂਟ ਕਰ ਰਹੀ ਹਾਂ, ਮੀਡੀਅਨ ਨੂੰ m ਨਾਲ ਤੇ ਮੀਨ ਨੂੰ x ਬਾਰ ਨਾਲ। Relation is z equal to ਜਾਂ mode equal to 3 median minus 2 mean. ਸੋ ਇਸ ਐਕਸਪ੍ਰੈਸ਼ਨ ਦੇ ਵਿੱਚ ਜਾਂ ਇਸ ਰਿਜ਼ਲਟ ਦੇ ਵਿੱਚ ਜਦੋਂ ਤੁਸੀਂ ਆਹ ਵੈਲਿਊਜ਼ ਫਿਲ ਕਰੋਗੇ ਤਾਂ ਤੁਹਾਡੇ ਕੋਲ ਆਪਸ਼ਨ ਨਿਕਲ ਕੇ ਆਊਗਾ 24.5 ਆਨਸਰ ਨਿਕਲ ਕੇ ਆਊਗਾ। ਸੋ ਆਪਸ਼ਨ ਬਣ ਰਹੀ ਹੈ ਬੀ। ਉਸ ਤੋਂ ਬਾਅਦ ਹੈ 56 ਨੰਬਰ ਕੁਐਸਚਨ। ਇਸ ਕੁਐਸਚਨ ਦੀ ਜਾਂ ਤਾਂ ਸਟੇਟਮੈਂਟ ਗਲਤ ਹੈ, ਗ੍ਰੇਸ ਦੀ ਬਣ ਸਕਦੀ ਹੈ ਪੋਸੀਬਿਲਿਟੀ, ਬਟ ਕਿਉਂਕਿ ਇਸ ਕੁਐਸਚਨ ਦੇ ਵਿੱਚ ਉਹਨਾਂ ਨੇ ਆਪਾਂ ਨੂੰ ਪੀ ਆਰ ਦੀ ਪੁੱਛੀ ਹੈ, ਪੀ ਆਰ ਦੀ ਲੈਂਥ ਪੁੱਛੀ ਹੈ। ਸੋ ਪੀ ਆਰ ਦੀ ਲੈਂਥ ਆਪਾਂ ਉਦੋਂ ਕੱਢ ਸਕਦੇ ਸੀ ਜਦੋਂ ਇਹ ਸਟ੍ਰੇਟ ਲਾਈਨ ਹੁੰਦੀ। ਹੁਣ ਇਹ ਸਟ੍ਰੇਟ ਲਾਈਨ ਹੋਣ ਦੀ ਬਜਾਏ ਇਹਦੇ ਵਿੱਚ ਇੱਕ ਬੈਂਡ ਪੁਆਇੰਟ ਆ ਗਿਆ, that is O point ਦੇ ਉੱਪਰ ਇਹ ਬੈਂਡ ਕਰ ਰਹੀ ਆ। ਸੋ ਜੇ ਇਹ ਸਟ੍ਰੇਟ ਲਾਈਨ ਹੁੰਦੀ ਤਾਂ ਇਹਦਾ ਆਨਸਰ ਨਿਕਲ ਸਕਦਾ ਸੀ। ਹੁਣ ਜੇ ਇਹਦਾ ਆਨਸਰ ਅਗਰ ਇਹ ਸਟ੍ਰੇਟ ਲਾਈਨ ਦੇ ਅਕੋਰਡਿੰਗ ਦੇਖਿਆ ਜਾਵੇ ਤਾਂ ਇਹਦਾ ਆਨਸਰ 32 ਬਣ ਰਿਹਾ, that is option number C. But ਹੁਣ ਇਹ ਸਟ੍ਰੇਟ ਲਾਈਨ ਨਹੀਂ ਹੈ, ਸੋ ਕੁਛ ਜਾਂ ਤਾਂ ਇਹਦੀ ਗ੍ਰੇਸ ਦਿੱਤੀ ਜਾ ਸਕਦੀ ਹੈ ਜਾਂ ਜਿਵੇਂ ਵੀ ਉਹਦਾ ਹੱਲ ਬਣਿਆ ਉਹ ਕਰਕੇ ਦੇ ਦੇਣਗੇ ਆਪਾਂ ਨੂੰ। ਅਗਲਾ ਪ੍ਰਸ਼ਨ ਆਪਣੇ ਕੋਲ 57 number. In the figure O, the center of the circle, O is the center of the circle, then find the value of x. ਇਸ ਫਿਗਰ ਦੇ ਵਿੱਚ ਆਪਾਂ x ਦੀ ਵੈਲਿਊ ਫਾਈਂਡ ਆਊਟ ਕਰਨੀ ਹੈ। ਸੋ ਇਹਦੇ ਅਕੋਰਡਿੰਗ ਆਪਣਾ ਆਪਸ਼ਨ ਬਣ ਰਿਹਾ ਆਪਸ਼ਨ ਨੰਬਰ A।
ਅਗਲਾ ਕੁਐਸਚਨ ਹੈ 58. If the system of equation kx plus 5y equal to 2, 6x plus 2y equal to 7 has no solution, then find k. So, ਇਸ ਸਿਸਟਮ ਦਾ ਕੋਈ ਸੋਲੂਸ਼ਨ ਨਹੀਂ ਹੈ, then ਆਪਾਂ k ਦੀ ਵੈਲਿਊ ਫਾਈਂਡ ਕਰਨੀ ਹੈ। ਸੋ ਇਸ ਤਰੀਕ ਚੀਜ਼ ਨੂੰ ਜਦੋਂ ਤੁਸੀਂ ਸੋਲਵ ਕਰੋਗੇ, ਤੁਹਾਡੇ ਕੋਲ ਆਪਸ਼ਨ ਨਿਕਲ ਕੇ ਆਉਂਦੀ ਹੈ D plus ਦਾ 15। ਅਗਲਾ ਪ੍ਰਸ਼ਨ ਆਪਣੇ ਕੋਲ, if the probability of an event is P, the probability of its complementary event will be. Complementary event ਹੁੰਦਾ ਕਿ ਜੋ ਵੀ ਇਵੈਂਟ ਆ, ਉਹਦਾ ਬਿਲਕੁਲ ਆਪੋਜ਼ਿਟ ਸਾਈਡ ਦੇਖਣਾ ਆਪਾਂ। ਸੋ ਅਗਰ ਟੋਟਲ ਪ੍ਰੋਬੇਬਿਲਿਟੀ ਆਪਣੇ ਕੋਲ 1 ਹੁੰਦੀ ਆ ਹਮੇਸ਼ਾ ਹੀ, ਸੋ 1 ਅਗਰ ਟੋਟਲ ਪ੍ਰੋਬੇਬਿਲਿਟੀ ਦੇ ਵਿੱਚੋਂ ਆਪਾਂ ਕਿਸੇ ਇਵੈਂਟ ਦੇ ਹੋਣ ਦੀ ਪ੍ਰੋਬੇਬਿਲਿਟੀ ਮਾਈਨਸ ਕਰ ਦਈਏ, ਸੋ ਉਹਦੇ ਕੰਪਲੀਮੈਂਟਰੀ ਇਵੈਂਟ ਦੀ ਪ੍ਰੋਬੇਬਿਲਿਟੀ ਆ ਜਾਂਦੀ ਹੈ। ਸੋ ਇਹਦੇ ਅਕੋਰਡਿੰਗ ਆਪਸ਼ਨ ਬਣ ਰਹੀ ਆਪਣੀ B, it is 1 minus P। ਅਗਲਾ ਪ੍ਰਸ਼ਨ ਹੈ 60 number, the angle of elevation of sun when the length of shadow of a tree is under root 3 times the height of tree is. ਸੋ ਇਸ ਟਾਈਪ ਦੇ ਕੁਐਸਚਨ ਤੁਸੀਂ 10th class ਦੇ ਵਿੱਚ ਬਹੁਤ ਸਾਰੇ ਸੋਲਵ ਕੀਤੇ ਹੋਣਗੇ। ਸੋ ਇਹਦੀ ਕਰੈਕਟ ਆਪਸ਼ਨ ਬਣ ਰਹੀ ਹੈ A, 30 degree. ਸੋ ਹੁਣ ਇਹਦੇ ਨਾਲ ਹੀ ਆਪਣੀ ਇਹ ਉੱਤਰ ਕੁੰਜੀ ਸਮਾਪਤ ਹੁੰਦੀ ਹੈ।